ਅੱਜ ਦੀ ਇਹ ਵੀਡੀਓ ਉਹਨਾਂ ਵੀਰਾਂ ਵਾਸਤੇ ਬਹੁਤ ਹੀ ਫਾਇਦੇਮੰਦ ਹੋਏਗੀ ਜਿਹੜੇ ਕਰਿਆਨੇ ਦਾ ਕੰਮ ਕਰਦੇ ਆ ਜਾਂ ਕੋਲਡ ਡਰਿੰਕ ਦਾ ਕੰਮ ਕਰਦੇ ਆ। ਜ਼ਿਆਦਾਤਰ ਆਪਾਂ ਆਹ ਵਾਲੀਆਂ ਡੀਪ ਫਰਿੱਜਾਂ ਦੇਖਦੇ ਹੈਗੇ ਆ, ਇਹਨਾਂ ਦੇ ਵਿੱਚ 90% ਤੋਂ ਜ਼ਿਆਦਾ ਜਿਹੜੀ ਲੀਕੇਜ ਏ ਇਹਨਾਂ ਦੀ ਕੈਬਨਿਟ ਦੇ ਵਿੱਚ ਹੁੰਦੀ ਹੈ। ਜਦੋਂ ਮੰਨ ਲਓ ਆਪਾਂ ਬਿਲਕੁਲ ਇਹ ਸਹੀ ਫਰਿੱਜ ਚੱਲਦਾ ਹੁੰਦਾ ਹੈ ਤੇ ਚੱਲਦੀ ਚੱਲਦੀ ਹੌਲੀ ਹੌਲੀ ਇਹ ਜਿਹੜੀ ਹੈ ਕੂਲਿੰਗ ਘਟਾ ਜਾਂਦੀ ਹੈ। ਉਸ ਹਾਲਤ ਦੇ ਵਿੱਚ ਆਪਾਂ ਮਕੈਨਿਕ ਬੁਲਾਉਣੇ ਆ, ਉਹ ਮਕੈਨਿਕ ਆਣ ਕੇ ਦੇਖਦੇ ਨਹੀਂ ਹੈਗੇ, ਪਰ ਗੈਸ ਪਾ ਜਾਂਦੇ ਆ। ਪਹਿਲੀ ਗੱਲ ਤਾਂ ਇਹਨਾਂ ਦੀ ਲੀਕੇਜ ਹੀ ਨਹੀਂ ਲੱਭਦੀ, ਜਿਹੜੀ ਕਿ ਲੀਕੇਜ ਇਹਨਾਂ ਦੀ ਕੈਬਨਿਟ ਦੇ ਵਿੱਚ ਹੁੰਦੀ ਆ। ਬਾਹਰੋਂ ਆਪਾਂ ਨੂੰ ਲੀਕੇਜ ਬਹੁਤ ਘੱਟ ਚਾਂਸ ਹੋਣਗੇ ਵੀ ਇਹਦੇ ਕੰਡੈਂਸਰ ਦੇ ਵਿੱਚ ਲੀਕੇਜ ਹੋਏਗੀ, ਪਰ ਉਹ ਕੀ ਕਰਦੇ ਨੇ, ਇਹਦੇ ਵਿੱਚ ਗੈਸ ਪਾ ਜਾਂਦੇ ਆ। ਇੱਦਾਂ ਗੈਸ ਪਾਉਣ ਦਾ ਨੂੰ ਕੋਈ ਵੀ ਫਾਇਦਾ ਨਹੀਂ ਹੈਗਾ। ਰੀਜਨ ਕੀ ਆ, ਜਿੰਨਾ ਚਿਰ ਆਪਾਂ ਨੂੰ ਗੈਸ ਦੀ ਲੀਕੇਜ ਨਹੀਂ ਲੱਭੇਗੀ, ਓਨਾ ਟਾਈਮ ਇਹਦੇ ਵਿੱਚ ਗੈਸ ਪਾਉਣ ਦਾ ਕੋਈ ਫਾਇਦਾ ਨਹੀਂ। ਅੱਜ ਤੁਹਾਨੂੰ ਦਿਖਾਉਣੇ ਆ ਜਿਹੜੀ ਕਿ ਜਦੋਂ ਅੰਦਰੂਨੀ ਲੀਕੇਜ ਹੋ ਜਾਂਦੀ ਹੈ, ਇਹ ਫਰਿੱਜ ਬਿਲਕੁਲ ਕਬਾੜ ਕੰਡਮ ਹੋ ਜਾਂਦੀ ਹੈ। ਉਸ ਤੋਂ ਹੱਲ ਇਹਦਾ ਹੋਰ ਕੋਈ ਹੱਲ ਨਹੀਂ ਹੁੰਦਾ ਹੈਗਾ। ਇਹਦੇ ਵਿੱਚ ਆਪਾਂ ਤੁਹਾਨੂੰ ਇਹ ਕੰਡਮ ਹੋਈ ਹੋਈ ਫਰਿੱਜ ਦਿਖਾਉਣੇ ਆ ਵੀ ਇਹਨੂੰ ਆਪਾਂ ਕਿਵੇਂ ਵਰਤੋਂ ਦੇ ਵਿੱਚ ਲਿਆ ਸਕਦੇ ਆ। ਜਦੋਂ ਅੰਦਰੂਨੀ ਲੀਕੇਜ ਹੋ ਜਾਂਦੀ ਹੈ, ਉਹਦੇ ਵਿੱਚ ਆਪਾਂ ਨੂੰ ਫਰਿੱਜ ਜਾਂ ਤਾਂ ਕਬਾੜੀਆਂ ਨੂੰ ਦੇਣੀ ਪੈਂਦੀ ਹੈ ਜਾਂ ਫਿਰ ਫਰਿੱਜ ਨਵੀਂ ਲੈਣੀ ਪੈਂਦੀ ਹੈ। ਤੇ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕਰਕੇ ਤੁਹਾਨੂੰ ਦਿਖਾਉਣੇ ਆ ਵੀ ਇਹਨੂੰ ਆਪਾਂ ਕਿਵੇਂ ਵਰਤੋਂ ਦੇ ਵਿੱਚ ਲਿਆ ਸਕਦੇ ਆ। ਥੋੜ੍ਹਾ ਜਿਹਾ ਜੁਗਾੜ ਲਗਾਉਣਾ ਪੈਂਦਾ, ਪਰ ਫਰਿੱਜ ਜਿਹੜੀ ਹੈ ਵਰਕਿੰਗ ਸਹੀ ਕਰਦੀ ਹੈ। ਆਪਾਂ ਗ੍ਰਾਈਂਡਰ ਦੇ ਨਾਲ ਇਹਨੂੰ ਕੱਟ ਕੇ ਕੋਸ਼ਿਸ਼ ਕਰ ਰਹੇ ਹਾਂ, ਸ਼ਾਇਦ ਇਹਦੀ ਜਿਹੜੀ ਆ ਲੀਕੇਜ ਆਪਾਂ ਨੂੰ ਇਹਦਾ ਜਿਹੜਾ ਜੁਆਇੰਟ ਹੁੰਦਾ, ਜਿੱਥੇ ਕਾਪਰ ਅਲਮੀਨੀਅਮ ਦਾ ਜੋੜ ਲੱਗਿਆ ਹੁੰਦਾ ਹੈ, ਤੇ ਉੱਥੋਂ ਆਪਾਂ ਇਹਦੀ ਜਿਹੜੀ ਲੀਕੇਜ ਲੱਭ ਲਈਏ, ਪਰ ਆਪਾਂ ਨੂੰ ਇਸ ਦੀ ਲੀਕੇਜ ਨਹੀਂ ਮਿਲ ਰਹੀ। ਇਹ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਸਕਦੀ ਹੈ ਤੇ ਇਸ ਲਈ ਇਹ ਵੀਡੀਓ ਨੂੰ ਸਾਰੀ ਨੂੰ ਦੇਖਣਾ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ। ਚਲਦੀ ਚਲਦੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਵੀਰ ਸੱਜਣਾ ਤੱਕ ਇਹ ਵੀਡੀਓ ਪਹੁੰਚ ਸਕੇ। ਹੁਣ ਆਪਾਂ ਇੱਕ ਫਰਿੱਜ ਦਾ ਜਿਹੜਾ ਫਰੀਜ਼ਰ ਹੁੰਦਾ ਜਿਹਦੇ 'ਚ ਬਰਫ਼ ਜੰਮਦੀ ਹੈ, ਉਹ ਫਰੀਜ਼ਰ ਲਿਆ ਤੇ ਉਹਦੇ ਜਿਹੜੇ ਆ ਪੱਤੀਆਂ ਆਪਾਂ ਲੰਬੀਆਂ ਕੱਟ ਲਈਆਂ। ਜਦੋਂ ਆਪਾਂ ਇਹ ਪੱਤੀਆਂ ਦੀ ਮਦਦ ਦੇ ਨਾਲ ਅੰਦਰ ਜਿਹੜੀ ਪਾਈਪ ਵਿਛਾ ਰਹੇ ਆ ਤੇ ਉਹਨਾਂ ਨੂੰ ਆਪਾਂ ਫੋਲਡ ਕਰਕੇ ਨਾਲ ਇਹਦੇ ਨਾਲ ਅਟੈਚ ਕਰਾਂਗੇ। ਫਰੀਜ਼ਰ ਦੀ ਇੱਕ ਸਾਈਡ ਤੋਂ ਛੋਟਾ ਜਿਹਾ ਹੋਲ ਕਰਕੇ ਤੇ ਇਹ ਜਿਹੜੀ ਕੁਆਟਰ ਦੀ ਪਾਈਪ ਹੈ ਫਰੀਜ਼ਰ ਦੀ ਕੈਬਨਿਟ ਦੇ ਨਾਲ ਨਾਲ ਆਪਾਂ ਘੁਮਾ ਰਹੇ ਹਾਂ। 50 ਫੁੱਟ ਦਾ ਰੋਲ ਇਹ ਆਪਾਂ ਸਾਰਾ ਉਸੇ ਤਰੀਕੇ ਨਾਲ ਇਹਨੂੰ ਆਪਾਂ ਜਿਵੇਂ ਫਰੀਜ਼ਰ ਦੀ ਕੈਬਨਿਟ ਹੈ ਇਹਨੂੰ ਗੋਲ ਕਰ ਦਿੰਦੇ ਆ। ਤੇ ਆਹ ਜਿਹੜੀ ਫਰੀਜ਼ਰ ਦੀ ਪੱਤੀ ਲਈ ਸੀ ਤੇ ਉਹਦੇ ਨਾਲ ਆਪਾਂ ਇਹਨੂੰ ਐਡਜਸਟ ਵੀ ਕਰਨਾ। 50 ਫੁੱਟ ਦੀ ਜਿਹੜੀ ਲੈਂਥ ਆਪਾਂ ਕੁਆਟਰ ਦੀ ਲਈ ਸੀ, ਉਹ ਤਕਰੀਬਨ ਸਾਰੀ ਲੈਂਥ ਇਹਦੇ ਵਿੱਚ ਘੁਮਾ ਦਿੱਤੀ ਆ ਤੇ ਲਗਭਗ ਇਹਦੇ ਵਿੱਚ ਪੰਜ ਜਿਹੜੇ ਆ ਰਾਊਂਡ ਆ ਗਏ ਨੇ। ਤੇ ਹੁਣ ਜਿਹੜੀ ਇਹ ਕੁਆਟਰ ਦੀ ਪਾਈਪ ਹੈ, ਇਹ ਇੱਥੇ ਆਣ ਕੇ ਖਤਮ ਹੋ ਗਈ ਹੈ ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਜੁਆਇੰਟ ਲਾ ਕੇ ਤੇ ਲੰਬੀ ਕਰ ਲਾਂਗੇ ਤਾਂ ਜੋ ਜਿਹੜੀ ਸਾਈਡ ਤੋਂ ਆਪਾਂ ਪਾਈਪ ਪਾਈ ਸੀ, ਉਧਰਲੀ ਸਾਈਡ Compressor ਵਾਲੀ ਸਾਈਡ ਤੇ ਜਿਹੜੀ ਹੈ ਇਹ ਪਾਈਪ ਪਹੁੰਚ ਸਕੇ। ਜੁਆਇੰਟ ਲਾਉਣ ਤੋਂ ਬਾਅਦ ਦੇ ਵਿੱਚ ਜਿੰਨੀ ਪਾਈਪ ਆਪਾਂ ਨੂੰ ਚਾਹੀਦੀ ਹੇਠਾਂ Compressor ਤੱਕ ਪਹੁੰਚਣ ਵਾਸਤੇ, ਓਨੀ ਪਾਈਪ ਆਪਾਂ ਰੱਖ ਲਈ ਤੇ ਜਿਹੜੀ ਐਕਸਟਰਾ ਪਾਈਪ ਹੈ, ਵਾਧੂ ਪਾਈਪ, ਉਹਨੂੰ ਟਿਊਬ ਕਟਰ ਦੀ ਮਦਦ ਦੇ ਨਾਲ ਕੱਟ ਦਿੱਤਾ। ਤੇ ਜਿਹੜੀਆਂ ਆਪਾਂ ਫਰੀਜ਼ਰ ਦੀਆਂ ਪੱਤੀਆਂ ਕੱਟੀਆਂ ਸੀ, ਉਹਦੇ ਨਾਲ ਹੁਣ ਕੀ ਕਰਾਂਗੇ, ਪਾਈਪ ਨੂੰ ਆਪਾਂ ਉਹਦੇ ਵਿੱਚ ਐਡਜਸਟ ਕਰਕੇ ਤੇ ਛੋਟੀ ਡਰਿਲ ਦੀ ਮਦਦ ਦੇ ਨਾਲ ਆਪਾਂ ਇਹਦੇ ਵਿੱਚ ਸੁਰਾਖ ਕਰਕੇ ਤੇ ਇਹਦੇ ਵਿੱਚ ਸਕਰੂ ਕੱਸ ਰਹੇ ਹਾਂ।
ਫਰੀਜ਼ਰ ਦੀਆਂ ਚਾਰਾਂ ਸਾਈਡਾਂ ਦੇ ਵਿੱਚ ਸਪੋਰਟ ਲਾਉਣੀ ਜ਼ਰੂਰੀ ਆ ਤੇ ਇਸੇ ਤਰ੍ਹਾਂ ਫਰੀਜ਼ਰ ਦੀਆਂ ਜਿਹੜੀਆਂ ਕੱਟੀਆਂ ਹੋਈਆਂ ਪੱਤੀਆਂ, ਉਹ ਆਪਾਂ ਪਾਈਪ ਦੇ ਹੇਠਲੇ ਬੰਨਿਓਂ ਲੰਘਾ ਕੇ ਤੇ ਚਾਰਾਂ ਸਾਈਡਾਂ ਤੇ ਡਰਿਲ ਦੀ ਮਦਦ ਦੇ ਨਾਲ ਸਪੋਰਟ ਲਾ ਦੇਣੀ ਹੈ, ਤਾਂ ਜੋ ਮੰਨ ਲਓ ਜਿਹੜੀਆਂ ਪਾਈਪਾਂ ਨੇ ਹੇਠਾਂ ਉੱਤਾਂ ਹੋ ਕੇ ਤੇ ਕੱਲ੍ਹ ਨੂੰ ਆਪਾਂ ਨੂੰ ਜਦੋਂ ਕੋਈ ਕਸਟਮਰ ਸਮਾਨ ਰੱਖਦਾ ਤੇ ਉਹ ਕੋਈ ਦਿੱਕਤ ਨਾ ਕਰੇ। ਬਿਲਕੁਲ ਐ ਇੱਕੋ ਜਿਹੀ ਬਰਾਬਰ ਸੈਟਿੰਗ ਕਰਕੇ ਤੇ ਇਹਨਾਂ ਪਾਈਪਾਂ ਨੂੰ ਆਪਾਂ ਉਹਦੇ ਵਿੱਚ ਐਡਜਸਟ ਕਰਨਾ ਹੁੰਦਾ। ਹੁਣ ਤੁਸੀਂ ਡੀਪ ਫਰੀਜ਼ਰ ਦੀ ਇੱਕ ਕੈਬਨਿਟ ਦੇਖੋ, ਜਿਹੜੀਆਂ ਕਿ ਆਪਾਂ ਇਹਦੇ ਵਿੱਚ ਪੰਜ ਜਿਹੜੀਆਂ ਲੇਅਰਾਂ ਬਣਾਈਆਂ ਸੀ ਪਾਈਪ ਦੀਆਂ, ਉਹ ਬਿਲਕੁਲ ਆਪਾਂ ਐਡਜਸਟਮੈਂਟ ਕਰਕੇ ਓਕੇ ਕਰ ਦਿੱਤੀ ਹੈ। ਤੇ ਹੁਣ ਜਿਹੜਾ ਆਪਾਂ ਇਹਦਾ ਵੈਕਿਊਮ ਦਾ ਪ੍ਰੋਸੈਸ ਕਰ ਰਹੇ ਹਾਂ ਤੇ ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਡਰਾਇਰ ਦੇ ਰਾਹੀਂ ਵੈਕਿਊਮ ਕਰਵਾ ਦਿੱਤਾ। ਡਰਾਇਰ ਰਾਹੀਂ ਵੈਕਿਊਮ ਕਰਾਉਣ ਤੋਂ ਬਾਅਦ ਦੇ ਵਿੱਚ ਆਪਾਂ ਇੱਥੇ ਜੁਆਇੰਟ ਲਾ ਰਹੇ ਹਾਂ। ਇਹ ਜ਼ਿਆਦਾਤਰ ਆਪਾਂ ਇੱਧਰ ਦੀ ਵੈਕਿਊਮ ਤਾਂ ਕਰਵਾਈਦਾ ਕਿ ਕਿਸੇ ਬੰਨਿਓ ਜਿਹੜੀ ਕੋਈ ਇੰਟਰਨਲੀ ਲੀਕੇਜ ਏ, ਉਹਦਾ ਪਤਾ ਲੱਗ ਸਕੇ। ਬਾਕੀ ਜਿਹੜਾ ਇਹ ਵੈਕਿਊਮ, ਉਹ ਆਪਾਂ ਵੈਕਿਊਮ ਪੰਪ ਦੀ ਮਦਦ ਦੇ ਨਾਲ ਕਰਵਾ ਰਹੇ ਹਾਂ। ਵੈਕਿਊਮ ਨੂੰ ਚੰਗੀ ਤਰ੍ਹਾਂ ਕਰਵਾਉਣ ਤੋਂ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਗੈਸ ਪਾਵਾਂਗੇ। ਇਹਦੇ 'ਚ ਗੈਸ ਪਏਗੀ R290 ਜਿਹੜੀ ਹੈ। ਜਦੋਂ ਆਪਾਂ ਇਹਦਾ ਪ੍ਰੋਸੈਸ ਕੰਪਲੀਟ ਕੀਤਾ ਤੇ ਗੈਸ ਪਾਉਣ ਤੋਂ ਬਾਅਦ ਦੇ ਵਿੱਚ ਨਾ ਆਪਾਂ ਨੂੰ ਦਿੱਕਤ ਆਈ, ਕੂਲਿੰਗ ਤਾਂ ਕਰ ਰਿਹਾ ਸੀ ਇਹ ਫਰਿੱਜ, ਉਸ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਕੀ ਜਿਹੜਾ ਇਹਦਾ ਹੈੱਡ ਪ੍ਰੈਸ਼ਰ ਉਹ ਜ਼ਿਆਦਾ ਵੱਧ ਰਿਹਾ ਸੀ ਤੇ ਉਹਨੂੰ ਸੈੱਟ ਕਰਨ ਵਾਸਤੇ, ਕਿਉਂਕਿ ਜਦੋਂ ਹੈੱਡ ਪ੍ਰੈਸ਼ਰ ਜ਼ਿਆਦਾ ਵਧੇਗਾ ਤੇ ਕੂਲਿੰਗ ਦੇ ਨਾਲ ਜਿਹੜਾ Compressor ਜਿਹੜਾ ਉਹ ਜ਼ਿਆਦਾ ਗਰਮ ਹੋਏਗਾ, ਇਸ ਕਰਕੇ ਆਪਾਂ ਜਿਹੜਾ 8U ਵਾਲਾ ਇਹਨੂੰ ਕੰਡੈਂਸਰ ਵੀ ਲਗਾ ਦਿੱਤਾ, ਕਿਉਂਕਿ ਦੇਖੋ ਇਹਦੇ ਛੋਟਾ ਜਿਹਾ ਕੋਇਲ, ਬਾਕੀ ਕੋਇਲ ਜਿਹੜਾ ਹੈ ਉਹ ਇਸ ਦੇ ਵਿੱਚ ਸੀਗਾ ਤੇ ਉਹ ਹੁਣ ਉਹਦੀ ਭਰਪਾਈ ਕਰਨ ਵਾਸਤੇ ਆਪਾਂ ਨੂੰ ਇੱਕ ਅਲੱਗ ਤੋਂ ਜਿਹੜਾ ਹੀਟ ਕੋਇਲ ਜਿਹੜਾ ਉਹ ਲਗਾਉਣਾ ਪਿਆ। ਇਹ ਹੀਟ ਕੋਇਲ ਦੀ ਆਪਾਂ ਸੈਟਿੰਗ ਕੀਤੀ ਹੋਈ ਆ ਤੇ ਹੁਣ ਤੁਸੀਂ ਦੇਖੋ ਵੀ ਆਪਣਾ ਲਾਸਟ ਪ੍ਰੋਸੈਸ ਏ ਤੇ ਫਰੀਜ਼ਰ ਦੇ ਵਿੱਚ ਵੇਖੋ ਜਿਹੜਾ ਟੈਂਪਰੇਚਰ ਏ ਉਹ ਮਾਈਨਸ ਦੇ ਵਿੱਚ ਜਾਣਾ ਸ਼ੁਰੂ ਹੋ ਗਿਆ। ਜਿਹੜੇ ਵੀਰ ਇਹਨਾਂ ਫਰਿੱਜਾਂ ਦਾ ਕੰਮ ਕਰਦੇ ਆ, ਹੋ ਸਕਦਾ ਉਹਨਾਂ ਕੋਲ ਕੋਈ ਹੋਰ ਤਰੀਕਾ ਹੋਵੇ, ਪਰ ਇਹ ਆਪਾਂ ਕਾਫੀ ਟਾਈਮ ਤੋਂ ਇਹ ਵਾਲਾ ਤਰੀਕਾ ਵਰਤ ਰਹੇ ਆ, ਕਾਰਗਰ ਏ, ਕਿਉਂਕਿ ਕਬਾੜ ਹੋਈ ਫਰਿੱਜ ਨੂੰ ਆਪਾਂ ਦੁਬਾਰਾ ਨਵੇਂ ਸਿਰੇ ਤੋਂ ਤਿਆਰ ਕੀਤਾ ਹੈਗਾ। ਤੇ ਆਹ ਦੇਖੋ ਤੁਹਾਡੇ ਸਾਹਮਣੇ ਇਹਦੇ ਵਿੱਚ ਜਿਹੜੀ ਹੈ ਨਾ ਬਰਫ਼ ਵੀ ਜੰਮਣਾ ਸ਼ੁਰੂ ਹੋ ਗਈ ਹੈ। ਕੁਝ ਘੰਟੇ ਆਪਾਂ ਚਲਾਈ ਹੈਗੀ ਹੈ ਫਰਿੱਜ ਤੇ ਆਹ ਡੋਂਗਿਆਂ ਦੇ ਵਿੱਚ ਜਿਹੜੀ ਆ ਬਰਫ਼ ਜੰਮੀ ਪਈ ਆ ਤੇ ਇੱਧਰ ਆ ਪਾਣੀ ਵਾਲੀ ਬੋਤਲ ਇਹ ਵੀ ਜੰਮਣਾ ਸ਼ੁਰੂ ਹੋ ਗਈ ਹੈ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਤੁਹਾਡੇ ਉਤਸ਼ਾਹ ਦੇ ਨਾਲ ਹੀ ਆਪਾਂ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾ ਸਕਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।